ਅੱਜ ਮਲਿਕਪੁਰ ਵਿਖੇ ਛੋਟੀ ਨਹਿਰ ਦਾ ਕਿਨਾਰਾ ਟੁੱਟਣ ਕਾਰਨ DC Complex Pathankot ਦੇ ਨਾਲ ਲੱਗਦੀ ਜ਼ਮੀਨ ਪਾਣੀ ਵਿੱਚ ਡੁੱਬ ਗਈ, ਜਿਸ ਤੇ ਨਹਿਰ ਵਿਭਾਗ ਨੇ ਤੁਰੰਤ ਕਾਰਵਾਈ ਕਰਦਿਆਂ ਨਹਿਰ ਦੀ ਮੁਰੰਮਤ ਦਾ ਕੰਮ ਸ਼ੁਰੂ ਕਰ ਦਿੱਤਾ। ਮੌਕੇ ਤੇ ਪਹੁੰਚੇ ਵਿਭਾਗ ਦੇ ਜੂਨੀਅਰ ਇੰਜੀਨੀਅਰ ਨਰੇਸ਼ ਕੁਮਾਰ ਨੇ ਕਿਹਾ ਕਿ ਜਿਵੇਂ ਹੀ ਉਹਨਾਂ ਨੂੰ ਇਸ ਬਾਰੇ ਪਤਾ ਚੱਲਿਆ, ਉਹਨਾਂ ਨੇ ਨਹਿਰ ਦੇ ਕਿਨਾਰੇ ਦੀ ਮੁਰੰਮਤ ਦਾ ਕੰਮ ਜੰਗੀ ਪੱਧਰ ਤੇ ਸ਼ੁਰੂ ਕਰ ਦਿੱਤਾ। ਕੱਲ ਇਸ ਦੀ ਮੁਰੰਮਤ ਦਾ ਕੰਮ ਦਿਨ ਭਰ ਜਾਰੀ ਰਿਹਾ, ਅੱਜ ਵੀ ਬਾਕੀ ਕੰਮ ਕੀਤਾ ਜਾ ਰਿਹਾ ਹੈ। ਇਸ ਕੰਮ ਲਈ ਸਥਾਨਕ ਮਜ਼ਦੂਰਾਂ ਦੇ ਨਾਲ ਨਰੇਗਾ ਵਰਕਰਾਂ ਨੂੰ ਵੀ ਤਾਇਨਾਤ ਕੀਤਾ ਗਿਆ ਹੈ। ਜਦੋਂ ਉਹਨਾਂ ਨੂੰ ਨਹਿਰ ਦਾ ਕਿਨਾਰਾ ਟੁੱਟਣ ਦਾ ਕਾਰਨ ਪੁੱਛਿਆ ਗਿਆ ਤਾਂ ਉਹਨਾਂ ਦੱਸਿਆ ਕਿ ਇੱਥੇ ਜ਼ਿਆਦਾਤਰ ਗੁੱਜਰ ਭਾਈਚਾਰੇ ਦੇ ਲੋਕ ਰਹਿੰਦੇ ਹਨ। ਉਹ ਆਪਣੇ ਪਸ਼ੂਆਂ ਨੂੰ ਲੈ ਕੇ ਆਉਂਦੇ ਹਨ ਤਾਂ ਜੋ ਉਹਨਾਂ ਨੂੰ ਪਾਣੀ ਪਿਲਾਇਆ ਜਾ ਸਕੇ ਅਤੇ ਨਹਾਇਆ ਜਾ ਸਕੇ, ਜਿਸ ਕਾਰਨ ਨਹਿਰ ਦਾ ਕਿਨਾਰਾ ਟੁੱਟਿਆ ਹੈ।
ਇਹ ਕੱਲ ਸਾਨੂੰ ਪਤਾ ਲੱਗਿਆ ਸੀ ਵੀ ਇੱਥੋਂ ਨਾ ਕੁਛ ਨਾ ਅ, ਚਾਲੀ ਕੁ ਫੁੱਟ ਨਾ ਇੱਥੋਂ ਫਰੀਦਾ ਨਗਰ ਫਿੱਟਰ ਅਠਤਾਲੀ ਕੁ ਸਾਡੀ ਬੁਰਜੀ ਤੇ ਇਹ ਥੋੜੀ ਟੁੱਟ ਗਈ ਹੈ। ਤੇ ਫਿਰ ਜਿੱਦਾਂ ਸਾਨੂੰ ਪਤਾ ਲੱਗਿਆ ਉਦੋਂ ਅਸੀਂ ਰਿਸਟੋਰ ਕਰਾਉਣੇ ਨੂੰ ਸ਼ੁਰੂ ਕਰਤਾ ਸੀ ਕੱਲ੍ਹ ਹੀ, ਤੇ ਕੱਲ ਰਾਤ ਤੱਕ ਅਸੀਂ ਬੰਦੇ ਲਾਏ ਰੱਖੇ ਆ। ਤੇ ਉਸ ਤੋਂ ਬਾਅਦ ਫਿਰ ਕੱਲ ਨਹੀਂ ਹੋ ਪਾਈ, ਫਿਰ ਅੱਜ ਫਿਰ ਸਵੇਰ ਤੋਂ ਅਸੀਂ ਬੰਦੇ ਲਾਇਆ, ਨਰੇਗਾ ਵੀ ਲਾਈ ਹੈ ਨਾਲ, ਤੇ ਇਹਨਾਂ ਨੂੰ ਅਸੀਂ ਰਿਸਟੋਰ ਕਰਤਾ। ਹੁਣ ਅੱਸੀ ਪਰਸੈਂਟ ਦੇ ਕਰੀਬ ਰਿਸਟੋਰ ਹੋ ਗਈ ਹੈ।
ਕੀ ਕਾਰਨ ਕੀ ਹੈ ਸਰ ਇਹ ਨਹਿਰ?
ਕਾਰਨ ਇਹਦੇ ਇੱਥੇ ਗੁੱਜਰਾਂ ਦੇ ਘਰ ਲਾਗੇ ਛਾਗੇ ਗੁੱਜਰ ਵਗੈਰਾ ਆਪਣੀਆਂ ਮੱਝਾਂ ਵਗੈਰਾ ਇੱਥੇ ਲਿਆਂਦੇ ਨੇ, ਉਹਦੇ ਕਾਰਨ ਇਹਦੇ ਬੈਂਕ ਕੋ ਟੁੱਟ ਜਾਂਦੇ ਨੇ, ਇੱਥੇ ਨਹਾਉਣ ਵਾਸਤੇ ਲਿਆਂਦੇ ਨੇ ਜਾਂ ਕੁਝ ਵੀ ਕਰਦੇ ਨੇ। ਵਾਰ-ਵਾਰ ਇਹਨਾਂ ਨੂੰ ਅਸੀਂ ਨੋਟਿਸ ਵੀ ਦਿੱਤੇ ਆ, ਇਹਨਾਂ ਦੇ ਕੇਸ ਵੀ ਕਰਨੇ ਆ, ਪਰ ਫਿਰ ਵੀ ਆਪਣੀ ਹਰਕਤਾਂ ਬਾਜ਼ ਨਹੀਂ ਆਉਂਦੇ। ਤੇ ਉਸ ਉਸ ਕਾਰਨ ਹੀ ਇਹਨਾਂ ਦੇ ਕਾਰਨ ਕਈ ਵਾਰੀ ਸਾਡੇ ਨਾਲ ਬੈਂਕ ਸਾਈਡਾਂ ਤੋਂ ਤੋੜ ਦਿੰਦੇ ਨੇ ਜਾਂ ਨਾ ਮੱਝਾਂ ਇਹਨਾਂ ਵਾਰ-ਵਾਰ ਆਉਂਦੀਆਂ ਨੇ, ਇਹੀ ਇਹਦਾ ਕਾਰਨ ਹੈ। ਹੋਰ ਕੋਈ
ਸਰ, ਲੱਗਦਾ ਨਹੀਂ ਹੈਗਾ ਇਹ ਵੱਡੀ ਕਾਰਵਾਈ ਕਰਨ ਦੀ ਲੋੜ ਹੈ, ਕਿਉਂਕਿ ਇਹ ਇਹ- ਇਹਦੇ ਨਾਲ ਤਾਂ ਕੋਈ ਵੱਡਾ ਨੁਕਸਾਨ ਵੀ ਹੋਣ ਦਾ ਕੱਲ ਖਤਰਾ ਹੈਗਾ ਜੀ?
ਆਹੋ ਨਹੀਂ, ਅਸੀਂ ਇਹਦਾ ਇੱਕ ਨਹਿਰ ਦਾ ਇੱਕ ਐਸਟੀਮੇਟ ਵੀ ਬਣਾ ਕੇ ਭੇਜਿਆ ਇਹਦੀ ਸਫਾਈ ਵਾਸਤੇ। ਜਦੋਂ ਪਾਸ ਹੁੰਦਾ ਇਹਦੀ ਅਸੀਂ ਸਫਾਈ ਵੀ ਕਰਾਉਣ ਦੇ ਸਾਡੇ ਉਪਰਾਲੇ ਕੀਤੇ ਜਾ ਰਹੇ ਨੇ ਸਾਰੀ ਪੂਰੀ ਨਹਿਰ ਦੇ। ਉਸ ਤੋਂ ਬਾਅਦ ਉਹ ਜਦੋਂ ਵੀ ਐਸਟੀਮੇਟ ਭੇਜਿਆ ਹੋਇਆ ਸੀ, ਜਦੋਂ ਪਾਸ ਹੋਏਗਾ ਨਾ, ਹੁਣ ਤੇ ਚਲੋ ਪੈਡੀ ਸੀਜ਼ਨ ਹੈ, ਪੈਡੀ ਸੀਜ਼ਨ ਤੋਂ ਬਾਅਦ ਹੀ ਹੋਣਾ, ਉਸ ਤੋਂ ਬਾਅਦ ਜਦੋਂ ਵੀ ਹੋਏਗਾ ਇਹਦੇ ਕਰਾਵਾਂਗੇ ਤੇ ਗੁੱਜਰਾਂ ਦੇ ਵੀ ਅਸੀਂ ਕੋਈ ਕਾਰਵਾਈ ਕਰਨ ਦੀ ਕਰਾਂਗੇ, ਹਨਾ।
ਤੇ ਕਿੰਨੀ ਕੁ ਦੇਰ ਜੀ? ਸਰ, ਇਹ ਕੋਈ ਨਹਿਰ ਨੂੰ ਕਿੰਨੀ ਕੁ ਦੇਰ ਤੱਕ ਹੁਣ ਇਹ ਬੰਨ ਜਿਹੜਾ ਮਾਰ ਦਿੱਤਾ ਜਾਏਗਾ?
ਇਹ ਬਸ ਇਹ ਦੋ ਘੰਟੇ ਡੇਢ ਘੰਟੇ ਦੇ ਵਿੱਚ ਇਹਦਾ ਪੂਰਾ ਅਸੀਂ ਇਹਨੂੰ ਰਿਸਟੋਰ ਕਰ ਦਿੱਤਾ ਜਾਵੇਗਾ, ਇਹਦਾ ਬੰਨ ਬਣ ਜਾਏਗਾ। ਡੇਢ ਘੰਟੇ ਦਾ ਇਹਨੇ ਜੇਸੀਬੀ ਲਾਈ ਆ, ਅਸੀਂ ਬੋਰੀਆਂ ਬੰਨ੍ਹਤੀਆਂ ਨੇ ਇੱਥੇ ਸਾਰਾ ਤੇ ਬੰਨ ਬੰਨ੍ਹਤਾ।
ਜੀ।
ਹੁਣ ਡੇਢ ਘੰਟਾ ਦਾ ਕੰਮ ਹੈ, ਪੂਰਾ ਪੂਰਾ ਸਾਡਾ ਰਿਸਟੋਰ ਹੋ ਜਾਏਗਾ।
ਨਾਲ ਹੀ ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਗੁੱਜਰ ਭਾਈਚਾਰੇ ਨੂੰ ਕਈ ਵਾਰ ਇਸ ਪਾਸੇ ਆਉਣ ਤੋਂ ਮਨਾ ਕੀਤਾ ਜਾ ਚੁੱਕਿਆ ਹੈ, ਪਰ ਇਹ ਲੋਕ ਮੰਨਦੇ ਨਹੀਂ ਅਤੇ ਹੁਣ ਵਿਭਾਗ ਵੱਲੋਂ ਇਹਨਾਂ ਲੋਕਾਂ ਵਿਰੁੱਧ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਝੋਨੇ ਦਾ ਸੀਜ਼ਨ ਖਤਮ ਹੋਣ ਤੋਂ ਬਾਅਦ ਨਹਿਰ ਦੀ ਸਫਾਈ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਜਾਵੇਗਾ। Jagbani ਟੀਵੀ ਲਈ Pathankot ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।